ਤੇ ਸਾਡੇ ਨਾਲ ਚੰਡੀਗੜ੍ਹ ਤੋਂ ਐਡਵੋਕੇਟ ਸਤਿੰਦਰ ਸਿੰਘ ਹੈ, ਜਿਹੜੇ ਕਿ ਕਾਰ ਸੇਵਕ ਬਣ ਕੇ ਗਏ ਸੀਗੇ। ਇੱਕ ਤਸਵੀਰ ਇਹਨਾਂ ਦੀ ਅ, ਜਿਹੜੀ ਹੈ ਇੰਡੀਆ ਟੁਡੇ ਮੈਗਜ਼ੀਨ ਦੇ ਵਿੱਚ ਉਸ ਵੇਲੇ ਕੈਪਚਰ ਕੀਤੀ ਗਈ ਸੀ। ਬੱਤੀ ਸਾਲਾਂ ਦਾ ਸੰਘਰਸ਼, ਬੱਤੀ ਸਾਲ ਪਹਿਲਾਂ ਦੀ ਉਹ ਤਸਵੀਰ, ਅੱਜ ਮੰਦਿਰ ਬਣ ਰਿਹਾ ਹੈ, ਕੀ ਕਹਿਣਾ ਚਾਹੋਗੇ?
ਉਸ ਸਮੇਂ ਬਜਰੰਗ ਦਲ ਦੇ ਵਿੱਚ ਕਾਰਜਕਰਤਾ ਹੁੰਦਾ ਸੀ ਅਸੀਂ। ਬਾਈ ਸਤਾਈ ਤਰੀਕ ਨੂੰ ਅਸੀਂ ਇੱਥੇ ਚੰਡੀਗੜ੍ਹ ਤੋਂ ਚਲੇ ਗਏ ਸੀਗੇ। ਲਗਭਗ ਅਸੀਂ ਸੱਤਰ ਅੱਸੀ ਦੇ ਕਰੀਬ ਕਾਰਜਕਰਤਾ ਇੱਥੋਂ ਬਜਰੰਗ ਦਲ ਦੇ ਗਏ ਸੀਗੇ ਤੇ ਸਾਡੀ ਮੋਟੀਵੇਸ਼ਨਲ ਜਦੋਂ ਅ, ਸੰਤ ਆਉਂਦੇ ਸੀਗੇ ਮੰਦਰਾਂ 'ਚ ਸਾਰਿਆਂ ਨੂੰ ਜਾਂ ਓਪਨ ਪਾਰਕ ਦੇ ਵਿੱਚ, ਸਾਡੀ ਮੋਟੀਵੇਸ਼ਨਲ ਉਹ ਕਰਦੇ ਸੀਗੇ, ਸਾਨੂੰ ਜਾਣ ਦੇ ਲਈ ਪ੍ਰੇਰਿਤ ਕਰਦੇ ਸੀ। ਅਸੀਂ ਗਏ ਵੀ ਉੱਥੇ। ਤਾਂ ਸਤਾਈ ਨੂੰ ਜਦੋਂ ਪਹੁੰਚ ਗਏ, ਸਤਾਈ ਤੋਂ ਬਾਅਦ ਉੱਥੇ ਜਦੋਂ ਅਸੀਂ, ਕਿਉਂਕਿ ਛੇ ਦਸੰਬਰ ਦੀ ਕਾਰ ਸੇਵਾ ਤੈਅ ਹੋਈ ਸੀਗੀ, ਉਸ ਤੋਂ ਪਹਿਲੇ ਅਸੀਂ ਕੀ ਕਰਾਂਗੇ? ਤਾਂ ਸਵੇਰੇ ਜ- ਜਿੱਦਾਂ ਅਸੀਂ ਸਵੇਰੇ ਸਵੇਰੇ ਆਪਾਂ ਖੇਲਣ ਦਾ ਕੰਮ ਕਰਦੇ ਸੀਗੇ ਤੇ ਸ਼ਾਖਾ ਲਗਾਣੀ ਜਾਂ ਜ- ਬਜਰੰਗ ਦਲ ਦੇ ਵਿੱਚ ਅਖਾੜੇ ਕਹਿੰਦੇ ਉਹਨੂੰ, ਅਖਾੜੇ ਲਗਾਣੇ, ਉਹ ਇੱਕ ਕੰਮ ਕਰਦੇ ਹੁੰਦੇ ਸੀਗੇ। ਫਿਰ ਉੱਥੇ ਆਪਣਾ ਜਿੱਥੇ ਬਾਬਰੀ ਢਾਂਚਾ ਸੀਗਾ, ਉਹਦੇ ਬਿਲਕੁਲ ਨਾਲ ਹੀ ਇਹ ਪਾਰਕ ਸੀਗਾ ਔਰ ਬੜਾ ਵੱਡਾ ਪਾਰਕ ਸੀਗਾ। ਉਹਦੇ ਵਿੱਚ ਆਪਾਂ ਦੋ ਤਿੰਨ ਘੰਟੇ ਅਸੀਂ ਸਵੇਰੇ ਅਭਿਆਸ ਕਰਨਾ, ਉਹ ਆਪਣੇ ਆਪ ਨੂੰ ਫਿਟ ਰੱਖਣਾ। ਤੋ ਉਸ ਦੇ ਰਿਹਰਸਲ ਕਰਦੇ ਕਰਦੇ ਉਹਦੀ ਫੋਟੋ ਹੈਗੀ ਤੇ ਉਹ ਉਸ ਦਾ ਕੁਦਰਤੀ ਉਹ ਫੋਟੋ ਛਪ ਗਈ। ਪੂਰੀ ਤਰ੍ਹਾਂ media, international media, local local media ਔਰ ਸਟੇਟ ਦਾ ਮੀਡੀਆ ਸਾਰਾ ਉੱਥੇ, ਨੈਸ਼ਨਲ ਮੀਡੀਆ ਸਾਰਾ ਸੀਗਾ। ਤੇ ਉਹ ਪਰੰਤੂ ਇਹ ਫੋਟੋ ਕਿਉਂਕਿ ਸਾਡੇ ਕੋਲ ਮੈਗਜ਼ੀਨ ਵੀ ਨਹੀਂ ਆਉਂਦੀ ਸੀ, ਇੰਡੀਆ ਟੂਡੇ 'ਚ ਛਪੀ ਸੀਗੀ। ਤੇ ਇੱਥੇ ਮੇਰਾ ਦੋਸਤ ਆ, ਉਹ ਵੀ ਸਿੱਖ ਫੈਮਿਲੀ ਚੋਂ ਹੈਗਾ, ਗੁਰਵਿੰਦਰ ਸਿੰਘ। ਜਦੋਂ ਮੈਂ ਉਹਦੇ ਘਰ ਗਿਆ ਤੇ ਉਹਨਾਂ ਪੁੱਛਿਆ ਵੀ ਸਤਿੰਦਰ, ਤੂੰ ਇੰਨੇ ਦਿਨ ਕਿੱਥੇ ਰਿਹਾ? ਤੇ ਮੈਂ ਉਹਨੂੰ ਕਿਹਾ ਮੈਂ ਤਾਂ ਅਯੋਧਿਆ ਗਿਆ ਸੀਗਾ, ਕਿਉਂਕਿ ਮੈਂ ਕਿਸੇ ਨੂੰ ਦੱਸ ਕੇ ਨਹੀਂ ਗਿਆ ਸੀਗਾ, ਨਾ ਮੇਰੇ ਘਰਦਿਆਂ ਨੂੰ ਪਤਾ ਸੀ, ਨਾ ਮੇਰੇ ਦੋਸਤਾਂ ਨੂੰ ਪਤਾ ਸੀਗਾ। ਉਹ ਕਹਿੰਦਾ ਤੂੰ ਝੂਠ ਬੋਲਦਾ ਹੈ, ਕਿਉਂਕਿ ਤੂੰ ਮਰਨ ਥੋੜਾ ਜਾਣਾ ਸੀਗਾ, ਐਦਾਂ ਤੂੰ ਨਹੀਂ। ਉਹ ਜਦੋਂ ਨਾ ਮੇਰਾ ਮਜ਼ਾਕ ਉਡਾਇਆ, ਕੁਦਰਤੀ ਇਹ ਮੈਗਜ਼ੀਨ ਉਹਦੇ ਘਰੇ ਪਈ ਸੀਗੀ, ਮੈਂ ਪੜ੍ਹ ਰਿਹਾ ਸੀਗਾ। ਇਹ ਸਾਰੀ ਸਾਡੀ ਕਨਵਰਸੇਸ਼ਨ ਚੱਲ ਰਹੀ ਸੀਗੀ। ਪੜ੍ਹਦੇ ਪੜ੍ਹਦੇ ਜਦੋਂ ਮੈਨੂੰ ਫੋਟੋ ਆਈ ਤਾਂ ਮੈਨੂੰ ਅੱਜ ਵੀ ਯਾਦ, ਮੈਂ ਉਹਨੂੰ ਡਾਇਲੌਗ ਬੋਲਿਆ, ਡਾਇਲੌਗ ਇਹ ਬੋਲਿਆ ਸੀ ਮੇਰਾ ਵੀ ਆ ਤੇਰਾ ਬਾਪ ਇਹ ਖੜਾ ਹੈ, ਕਿਉਂਕਿ ਇੱਕ ਜਿ- ਜਿੱਦਾਂ ਦੋਸਤਾਂ ਦੇ ਵਿੱਚ ਹੁੰਦਾ ਤੇ ਇੱਕਦਮ ਉਹਨਾਂ ਮੇਰੀ ਫੋਟੋ ਦੇਖੀ। ਫਿਰ ਉਹਨਾਂ ਆਪਣੇ ਮਾਤਾ ਪਿਤਾ ਜੀ ਨੂੰ ਉਸ ਸਮੇਂ ਬੁਲਾਇਆ ਤੇ ਬਲਕਿ ਫਿਰ ਜੋ ਚਾਹ ਪਾਣੀ, ਲੱਡੂ ਸਾਨੂੰ ਜੋ ਵੀ ਉਹਨਾਂ ਦਾ ਜੋ ਵੀ ਘਰ ਦੇ ਵਿੱਚ ਪਿਆ ਹੁੰਦਾ, ਉਹ ਸਾਨੂੰ ਖਿਲਾਇਆ ਤੇ ਇੱਕ ਤਰ੍ਹਾਂ ਦਾ ਐਕਸਪੀਰੀਅੰਸ। ਫਿਰ ਇਹ ਉਸ ਤੋਂ ਬਾਅਦ ਮੈਗਜ਼ੀਨ ਮੇਰੇ ਕੋਲ ਹੀ ਪਈ ਹੈ।
ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal. ਤੇ ਸਾਡੇ ਨਾਲ ਚੰਡੀਗੜ੍ਹ ਤੋਂ ਐਡਵੋਕੇਟ ਸਤਿੰਦਰ ਸਿੰਘ ਹੈ, ਜਿਹੜੇ ਕਿ ਕਾਰ ਸੇਵਕ ਬਣ ਕੇ ਗਏ ਸੀਗੇ। ਇੱਕ ਤਸਵੀਰ ਇਹਨਾਂ ਦੀ ਅ, ਜਿਹੜੀ ਹੈ ਇੰਡੀਆ ਟੁਡੇ ਮੈਗਜ਼ੀਨ ਦੇ ਵਿੱਚ ਉਸ ਵੇਲੇ ਕੈਪਚਰ ਕੀਤੀ ਗਈ ਸੀ। ਬੱਤੀ ਸਾਲਾਂ ਦਾ ਸੰਘਰਸ਼, ਬੱਤੀ ਸਾਲ ਪਹਿਲਾਂ ਦੀ ਉਹ ਤਸਵੀਰ, ਅੱਜ ਮੰਦਿਰ ਬਣ ਰਿਹਾ ਹੈ, ਕੀ ਕਹਿਣਾ ਚਾਹੋਗੇ?
ਉਸ ਸਮੇਂ ਬਜਰੰਗ ਦਲ ਦੇ ਵਿੱਚ ਕਾਰਜਕਰਤਾ ਹੁੰਦਾ ਸੀ ਅਸੀਂ। ਬਾਈ ਸਤਾਈ ਤਰੀਕ ਨੂੰ ਅਸੀਂ ਇੱਥੇ ਚੰਡੀਗੜ੍ਹ ਤੋਂ ਚਲੇ ਗਏ ਸੀਗੇ। ਲਗਭਗ ਅਸੀਂ ਸੱਤਰ ਅੱਸੀ ਦੇ ਕਰੀਬ ਕਾਰਜਕਰਤਾ ਇੱਥੋਂ ਬਜਰੰਗ ਦਲ ਦੇ ਗਏ ਸੀਗੇ ਤੇ ਸਾਡੀ ਮੋਟੀਵੇਸ਼ਨਲ ਜਦੋਂ ਅ, ਸੰਤ ਆਉਂਦੇ ਸੀਗੇ ਮੰਦਰਾਂ 'ਚ ਸਾਰਿਆਂ ਨੂੰ ਜਾਂ ਓਪਨ ਪਾਰਕ ਦੇ ਵਿੱਚ, ਸਾਡੀ ਮੋਟੀਵੇਸ਼ਨਲ ਉਹ ਕਰਦੇ ਸੀਗੇ, ਸਾਨੂੰ ਜਾਣ ਦੇ ਲਈ ਪ੍ਰੇਰਿਤ ਕਰਦੇ ਸੀ। ਅਸੀਂ ਗਏ ਵੀ ਉੱਥੇ। ਤਾਂ ਸਤਾਈ ਨੂੰ ਜਦੋਂ ਪਹੁੰਚ ਗਏ, ਸਤਾਈ ਤੋਂ ਬਾਅਦ ਉੱਥੇ ਜਦੋਂ ਅਸੀਂ, ਕਿਉਂਕਿ ਛੇ ਦਸੰਬਰ ਦੀ ਕਾਰ ਸੇਵਾ ਤੈਅ ਹੋਈ ਸੀਗੀ, ਉਸ ਤੋਂ ਪਹਿਲੇ ਅਸੀਂ ਕੀ ਕਰਾਂਗੇ? ਤਾਂ ਸਵੇਰੇ ਜ- ਜਿੱਦਾਂ ਅਸੀਂ ਸਵੇਰੇ ਸਵੇਰੇ ਆਪਾਂ ਖੇਲਣ ਦਾ ਕੰਮ ਕਰਦੇ ਸੀਗੇ ਤੇ ਸ਼ਾਖਾ ਲਗਾਣੀ ਜਾਂ ਜ- ਬਜਰੰਗ ਦਲ ਦੇ ਵਿੱਚ ਅਖਾੜੇ ਕਹਿੰਦੇ ਉਹਨੂੰ, ਅਖਾੜੇ ਲਗਾਣੇ, ਉਹ ਇੱਕ ਕੰਮ ਕਰਦੇ ਹੁੰਦੇ ਸੀਗੇ।
ਜੀ।
ਫਿਰ ਉੱਥੇ ਆਪਣਾ ਜਿੱਥੇ ਬਾਬਰੀ ਢਾਂਚਾ ਸੀਗਾ, ਉਹਦੇ ਬਿਲਕੁਲ ਨਾਲ ਹੀ ਇਹ ਪਾਰਕ ਸੀਗਾ ਔਰ ਬੜਾ ਵੱਡਾ ਪਾਰਕ ਸੀਗਾ। ਉਹਦੇ ਵਿੱਚ ਦੋ ਤਿੰਨ ਘੰਟੇ ਅਸੀਂ ਸਵੇਰੇ ਅਭਿਆਸ ਕਰਨਾ, ਉਹ ਆਪਣੇ ਆਪ ਨੂੰ ਫਿਟ ਰੱਖਣਾ। ਤੋ ਉਸ ਦੇ ਰਿਹਰਸਲ ਕਰਦੇ ਕਰਦੇ ਉਹਦੀ ਫੋਟੋ ਹੈਗੀ ਤੇ ਉਹ ਉਸ ਦਾ ਕੁਦਰਤੀ ਉਹ ਫੋਟੋ ਛਪ ਗਈ। ਪੂਰੀ ਤਰ੍ਹਾਂ media, international media, local local media ਔਰ ਸਟੇਟ ਦਾ ਮੀਡੀਆ ਸਾਰਾ ਉੱਥੇ, ਨੈਸ਼ਨਲ ਮੀਡੀਆ ਸਾਰਾ ਸੀਗਾ।
ਹੂੰ
ਤੇ ਉਹ ਪਰੰਤੂ ਇਹ ਫੋਟੋ ਕਿਉਂਕਿ ਸਾਡੇ ਕੋਲ ਮੈਗਜ਼ੀਨ ਵੀ ਨਹੀਂ ਆਉਂਦੀ ਸੀ, ਇੰਡੀਆ ਟੂਡੇ 'ਚ ਛਪੀ ਸੀਗੀ। ਤੇ ਇੱਥੇ ਮੇਰਾ ਦੋਸਤ ਆ, ਉਹ ਵੀ ਸਿੱਖ ਫੈਮਿਲੀ ਚੋਂ ਹੈਗਾ, ਗੁਰਵਿੰਦਰ ਸਿੰਘ। ਜਦੋਂ ਮੈਂ ਉਹਦੇ ਘਰ ਗਿਆ ਤੇ ਉਹਨਾਂ ਪੁੱਛਿਆ ਵੀ ਸਤਿੰਦਰ, ਤੂੰ ਇੰਨੇ ਦਿਨ ਕਿੱਥੇ ਰਿਹਾ?
ਹੂੰ
ਤੇ ਮੈਂ ਉਹਨੂੰ ਕਿਹਾ ਮੈਂ ਤਾਂ ਅਯੋਧਿਆ ਗਿਆ ਸੀਗਾ, ਕਿਉਂਕਿ ਮੈਂ ਕਿਸੇ ਨੂੰ ਦੱਸ ਕੇ ਨਹੀਂ ਗਿਆ ਸੀਗਾ, ਨਾ ਮੇਰੇ ਘਰਦਿਆਂ ਨੂੰ ਪਤਾ ਸੀ, ਨਾ ਮੇਰੇ ਦੋਸਤਾਂ ਨੂੰ ਪਤਾ ਸੀਗਾ।
ਹੂੰ ਹੂੰ
ਉਹ ਕਹਿੰਦਾ ਤੂੰ ਝੂਠ ਬੋਲਦਾ ਹੈ, ਕਿਉਂਕਿ ਤੂੰ ਮਰਨ ਥੋੜ੍ਹਾ ਜਾਣਾ ਸੀਗਾ, ਐਦਾਂ ਤੂੰ ਨਹੀਂ।
ਹੂੰ
ਉਹ ਜਦੋਂ ਨਾ ਮੇਰਾ ਮਜ਼ਾਕ ਉਡਾਇਆ, ਕੁਦਰਤੀ ਇਹ ਮੈਗਜ਼ੀਨ ਉਹਦੇ ਘਰੇ ਪਈ ਸੀਗੀ, ਮੈਂ ਪੜ੍ਹ ਰਿਹਾ ਸੀਗਾ, ਇਹ ਸਾਰੀ ਸਾਡੀ ਕਨਵਰਸੇਸ਼ਨ ਚੱਲ ਰਹੀ ਸੀਗੀ।
ਹੂੰ
ਪੜ੍ਹਦੇ ਪੜ੍ਹਦੇ ਜਦੋਂ ਮੈਨੂੰ ਫੋਟੋ ਆਈ ਤਾਂ ਮੈਨੂੰ ਅੱਜ ਵੀ ਯਾਦ, ਮੈਂ ਉਹਨੂੰ ਡਾਇਲੋਗ ਬੋਲਿਆ, ਡਾਇਲੋਗ ਇਹ ਬੋਲਿਆ ਸੀ ਮੇਰਾ ਵੀ ਆ ਤੇਰਾ ਬਾਪ ਇਹ ਖੜਾ ਹੈ, ਕਿਉਂਕਿ ਇੱਕ ਜਿੱਦਾਂ ਦੋਸਤਾਂ ਦੇ ਵਿੱਚ ਹੁੰਦਾ, ਤੇ ਇੱਕਦਮ ਉਹਨਾਂ ਮੇਰੀ ਫੋਟੋ ਦੇਖੀ, ਫਿਰ ਉਹਨਾਂ ਆਪਣੇ ਮਾਤਾ ਪਿਤਾ ਜੀ ਨੂੰ ਉਸ ਸਮੇਂ ਬੁਲਾਇਆ ਤੇ ਬਲਕਿ ਫਿਰ ਜੋ ਚਾਹ ਪਾਣੀ, ਲੱਡੂ ਸਾਨੂੰ ਜੋ ਵੀ ਉਹਨਾਂ ਦਾ ਜੋ ਵੀ ਘਰ ਦੇ ਵਿੱਚ ਪਿਆ ਹੁੰਦਾ ਉਹ ਸਾਨੂੰ ਖਿਲਾਇਆ। ਤੇ ਇੱਕ ਤਰ੍ਹਾਂ ਦਾ ਐਕਸਪੀਰੀਅੰਸ। ਫਿਰ ਇਹ ਉਸ ਤੋਂ ਬਾਅਦ ਮੈਗਜ਼ੀਨ ਮੇਰੇ ਕੋਲ ਹੀ ਪਈ ਹੈ।
ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, Daily Post Punjab, ਹਰਿਆਣਾ।